ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਇੰਦਰਜੀਤ ਦੇ ਘਰੋਂ ਆ, ਪਿੰਡ ਬਾਈ ਦਾ ਮੱਲਾ, ਤੇ ਬਾਕੀ ਦੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਪੂਰਾ ਨਾਂ ਕੀ ਹੈ ਜੀ?
ਇੰਦਰਜੀਤ ਸਿੰਘ, ਮ- ਪਿੰਡ ਮੱਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਈ।
ਠੀਕ ਹੋ ਜੀ। ਤੇ ਕੀ ਡਿਟੇਲ ਆ ਕੱਟੀਆਂ ਦੀ ਜੀ?
ਉੱਨੀ ਮਹੀਨਿਆਂ ਦੀ ਕੱਟੀ ਆ ਬਈ, ਹਰਿਆਣੇ ਚੋਂ ਲਿਆਂਦੀ ਵੀ ਆ। ਮਾਂ ਦਾ ਰਿਕਾਰਡ ਇਹਦਾ ਚੌਦਾਂ ਪੰਦਰਾਂ ਕਿਲੋ ਬਈ।
ਠੀਕ ਹੋ, ਠੀਕ ਹੋ ਜੀ। ਬਾਈ ਦਾ ਵਪਾਰ ਦਾ ਕੰਮ ਆ ਬਾਈ, ਤੁਹਾਨੂੰ ਦੱਸਣਾ ਚਾਹੁੰਦੇ ਆ। ਤੇ ਉੱਨੀ ਮਹੀਨਿਆਂ ਦੀ ਕੱਟੀ ਆ, ਮਾਂ ਦਾ ਜਿਹੜਾ ਦੁੱਧ ਹੈਗਾ।
ਚੌਰ ਮੋਹਰਾ ਦੀ ਹੈ ਬਈ।
ਠੀਕ ਹੋ ਬਾਈ।
ਹਾਂ, ਕਿਤੇ ਵਾਲ ਚਿੱਟਾ ਨਹੀਂ ਸੁਦਾ ਪੂਛ ਤੋਂ।
ਠੀਕ ਹੋ ਜੀ। ਚੌਦਾਂ ਪੰਦਰਾਂ ਕਿਲੋ ਦੁੱਧ ਆ ਬਾਈ। ਤੁਸੀਂ ਮੂੰਹ ਮੱਥਾ ਦੇਖ ਸਕਦੇ ਹੋ, ਚੰਗੀ ਆ ਮੂੰਹ ਮੱਥੇ ਦੀ। ਮਾੜਾ ਤੋਰਾ ਵਿਖਾ ਦਈਏ ਬਾਈ ਜੀ।
ਬਾਲਣ ਵਾਲੀਆਂ ਕੱਟੀਆਂ ਬਈ ਸ਼ੌਂਕ ਨਾਲ।
ਠੀਕ ਹੋ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਬਹੁਤ ਚੰਗੀ ਆ ਬਾਈ।
ਥਾਣਾ ਥੋੜਾ ਸ਼ਰਾ ਹੀ ਆ ਬਈ।
ਉੱਨੀ ਮਹੀਨਿਆਂ ਦੀ ਹੈ ਬਾਈ ਇਹ, ਇੱਕ ਨਾਕ।
ਦੁੱਧ ਦਾ ਆਂਦੀ ਆ ਬਈ ਦੋਨਾਂ ਦੀ।
ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ, ਚੰਗਾ ਤੋਰਾ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ ਤੇ ਤੁਹਾਨੂੰ ਬਾਈ ਦਾ WhatsApp number ਦੱਸਿਆ ਜਾਊਗਾ, ਉਹ 'ਤੇ ਤੁਸੀਂ ਵੀਡੀਓ ਮੰਗਵਾ ਸਕਦੇ ਹੋ।
ਉਹ ਵੀ ਉਹ ਵੀ ਖੋਲ ਕੇ ਬਈ।
ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਚੌਦਾਂ ਪੰਦਰਾਂ ਕਿਲੋ ਮੈਂ ਮੈਂ ਇਹਦੀ ਕੱਟੀ ਆ।
ਠੀਕ ਹੋ ਜੀ।
ਇਹ ਇੱਧਰ ਦੀ ਆ, ਪੰਜਾਬ ਦੀ ਆਪਣੇ ਦੀ।
ਇਹ ਆਪਣੇ ਪੰਜਾਬ ਦੀ ਕੱਟੀ ਆ। ਤੇ ਮਾੜਾ ਤੋਰਾ ਦਿਖਾ ਦਿਓ ਜੀ।
ਬਹੁਤ ਚੰਗੇ ਸ਼ਾਨ ਦੀਆਂ ਬੱਚੀਆਂ ਦੋਨੇ ਬਈ।
ਠੀਕ ਹੋ ਜੀ। ਸੀਮਨ ਪਤਾ ਕਾਹਦਾ ਜੀ, ਕਿਹੜੇ ਸੰਦ ਲੱਗ?
ਸੀਮਨ ਦਾ ਨਹੀਂ ਪਤਾ ਯਾਰ।
ਠੀਕ ਹੋ ਜੀ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਚੰਗੇ ਥਣ ਆ ਬਾਈ।
ਬੋਲ ਬੋਲ ਬਹੁਤ ਚੰਗੀ ਆ ਬਈ।
ਕਈ ਵਾਰੀ ਪਸ਼ੂ ਕੈਮਰੇ ਤੋਂ ਡਰ ਜਾਂਦਾ। ਬਹੁਤ ਵਧੀਆ ਕੱਟੀਆਂ ਬਾਈ ਦੋਨੇ ਹੀ, ਘਰੇ ਰੱਖਣ ਵਾਲੀਆਂ।
ਚੱਲ ਖਾਣਾ ਖਾਣਾ ਵੀ ਬੱਲੇ ਕੱਲੇ ਕੱਲੇ ਖਾਣਾ।
ਵੇਖ ਹੀ ਗਏ ਹੋਣਗੇ ਬਾਈ ਅਕਸਰ।
ਹਿੱਲਣ ਵਾਲੀਆਂ ਨਹੀਂ ਯਾਰ, ਝੋਲੀ ਝੋਲੀ ਵੇਖ।
ਵਧੀਆ ਥਣ ਆ ਬਾਈ, ਕੁਆਲਿਟੀ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਨਾਂ ਦੋਨਾਂ ਦਾ ਜੀ?
ਉਹ ਵੀ ਦੇਖ। ਇਹਦਾ ਮੁੱਲ ਤਾਂ ਹੈਗਾ ਅਠਾਈ ਹਜ਼ਾਰ ਰੁਪਏ ਬਈ, ਤੇ ਇਹਦਾ ਮੁੱਲ ਹੈਗਾ ਛੱਬੀ ਹਜ਼ਾਰ ਰੁਪਏ।
ਹਾਂਜੀ, ਇਹਦਾ ਛੱਬੀ ਹਜ਼ਾਰ ਤੇ ਇੱਕ ਦਾ ਅਠਾਈ ਹਜ਼ਾਰ। ਜੇ ਕਿਸੇ ਵੀਰ ਨੇ ਦੋਨੇ ਕੱਟੀਆਂ ਲੈਣੀਆਂ ਹੋਣ, ਲੈਸ ਕੀਤਾ ਜਾਊਗਾ ਜੀ ਤੇ ਊਂ ਮਾਣ ਕੀਤਾ ਜਾਊਗਾ ਜੀ?
ਕੀਤਾ ਜਾਊਗਾ ਬਈ ਪੂਰਾ ਮਾਨਤਾ। ਹਾਂ, ਰੱਖਣ ਵਾਲ ਨੂੰ ਦੇਣੀਆਂ ਸਾਂਭਣ ਦੇ ਤੌਰ ਤੇ ਬਈ, ਸ਼ੌਂਕ ਨੇ ਪਾਲੀਆਂ ਹੋਈਆਂ ਐਵੇਂ ਦੀਆਂ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਸੈਂਤੀ ਬਈ ਅਠਾਰਾਂ ਤਿੰਨ ਸੌ ਛਪੰਜਾ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਤਿੰਨ ਸੌ ਛਪੰਜਾ ਬਈ।
ਠੀਕ ਹੋ ਜੀ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਹਰ ਰੋਜ਼ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ। Thank you ਬਾਈ ਜੀ।